ਥਾਣਾ 에어ਪੋਰਟ ਅੰਮ੍ਰਿਤਸਰ ਦੀ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੇ ਲੁੱਟਾ ਖੋਹਾਂ ਕਰਨ ਵਾਲੇ ਗੈਂਗ ਦਾ ਪਰਦਾਫਾਸ਼ ਕੀਤਾ ਪੁਲਿਸ ਨੇ ਗੈਂਗ ਦੇ 4 ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਤੋਂ ਖੋਹ ਕੀਤੀ ਐਕਟਿਵਾ ਅਤੇ Samsung A15 ਮੋਬਾਈਲ ਫੋਨ ਬਰਾਮਦ ਕੀਤਾ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਗੈਂਗ ਨੇ ਖੇਤਰ ਵਿੱਚ ਕਈ ਲੁੱਟਾ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਿਸ ਦੇ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਬਣ ਗਿਆ ਸੀ ਪੁਲਿਸ ਵੱਲੋਂ ਬਾਕੀ ਰਹਿੰਦੇ ਦੋਸ਼ੀਆਂ ਦੀ ਭਾਲ ਜਾਰੀ ਹੈ ਅਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰਨ ਦਾ ਭਰੋਸਾ ਦਿੱਤਾ ਪੁਲਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਜਾਣ ਦੇ ਦਰਾਨ ਹੋਰ ਹੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਮੈਂ ਆਪ ਜੀ ਦੇ ਮਾਧਮ ਰਹੀਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੇ ਪੰਜਾਬ ਸਰਕਾਰ ਅਤੇ ਮਾਹਜੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ ਸੀਪੀ ਸਾਹਿਬ ਸਾ ਗੁਰਪ ਸਿੰਘ ਭੁੱਲਰ ਜੀ ਵੱਲੋਂ ਹਿੰਦਸ਼ਾਂ ਦੇ ਅਧੀਨ ਕਿਸੇ ਵੀ ਜਿਹੜਾ ਕ੍ਰਾਈਮ ਨੂੰ 0% ਟੋਲਰੈਂਸ ਹੈ ਉਹਦੇ ਤਹਿਤ ਮਿਤੀ 1/7/25 ਨੂੰ एयरपोर्ट रोड ਦੇ ਉੱਤੇ ਸਵੇਰ 4 ਵਜੇ ਨਿਤਿਨ ਕੁਮਾਰ ਦਾ ਜੋ ਇੰਡੀਗੋ ਵਿੱਚ ਜੌਬ ਕਰਦਾ ਸੀ ਉਹਦੇ ਕੋਲੋਂ ਉਹ ਆਪਣੀ ਸਿਸਟਰ ਨੂੰ ਉੱਤੇ ਛੱਡ ਕੇ ਆ ਰਿਹਾ ਸੀ ਉਹਦੇ ਕੋਲੋਂ ਇਹਨਾਂ ਜਵਾਨ ਬੰਦਿਆਂ ਨੇ ਜਿਹੜੇ ਮੋਟਰਸਾਈਕਲ 'ਤੇ ਸਨ ਪੰਜ 6 ਜਵਾਨੇ ਇਹਨਾਂ ਦੇ ਵਿੱਚੋਂ ਉਹਨਾਂ ਤੋਂ ਪਿਸਤੌਲ ਦੀ ਨੋਕ ਤੇ ਉਹਨਾਂ ਕੋਲ ਐਕਟ ਵਾ ਕੋਈ 10000 ਰੁਪਿਆ ਅਤੇ ਉਹਦਾ ਮੋਬਾਈਲ ਜਿਹੜਾ ਉਹਨਾਂ ਕੋਲ ਖੋਲਿਆ ਜਿਸਨੇ ਕੇ ਪੁਲਿਸ ਪਾਣਾ ਕੋ ਤੋਂ 에어ਪੋਰਟ ਦੇ ਧਿਆਨ ਚ ਲਿਆਂਦਾ 25 ਤਰੀਕ ਨੂੰ ਜਿਹਦੇ ਉੱਤੇ ਮੁਕਦਮਾ ਦਰਜ ਕੀਤਾ ਗਿਆ ਇਹਨਾਂ ਵੱਲੋਂ ਇੱਕ ਸੱਤ ਨੂੰ ਹੀ ਇਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਬੀਡੂਜਨ ਏਰੀਆ ਚ ਵੀ ਇੱਕ ਜਿਹੜੀ ਆ ਉੱਥੇ ਵੀ ਇਹਨਾਂ ਨੇ ਆਣ ਕੇ ਸਨੇਚਿੰਗ ਕੀਤੀ ਸੀ ਜੋ ਇਸ ਮੁਕਦਮੇ ਨੂੰ ਮੁਕਦਮਾ ਨੰਬਰ 46 ਮਿਤੀ 25/7/25 ਨੂੰ ਦਰਜ ਕਰਕੇ ਦੀ ਤਫਤੀਸ਼ ਅਮਚ ਲਿਆਂਦੀ ਦਰਾਨੇ ਤਫਤੀਸ਼ ਕਰਨਬੀਰ ਸਿੰਘ ਪੁੱਤਰ ਹਰਭਜਨ ਸਿੰਘ ਵਾਸੀ ਭਿੱਖੀਵੰਡ ਮਤੀ 5/9/25 ਨੂੰ ਜਿਹੜਾ ਇਹ ਗ੍ਰਫਤਾਰ ਕੀਤਾ ਗਿਆ ਉਸ ਤੋਂ ਬਾਅਦ ਸਿਮਰਨਜੀਤ ਕੌਰ ਪਤਨੀ ਗੁਰਪ੍ਰੀਤ ਸਿੰਘ ਜੋ ਡਰਾਈਵਰ ਆ ਇਸ ਨੂੰ 17/9/25 ਨੂੰ ਗ੍ਰਫਤਾਰ ਕੀਤਾ ਗਿਆ ਇਹਦੇ ਕੋਲੋਂ ਮੋਬਾਈਲ ਜਿਹੜਾ ਵਾ ਉਹ ਰਿਕਵਰ ਕੀਤਾ ਗਿਆ ਮਤੀ 28/9/25 ਨੂੰ ਅਮਨਦੀਪ ਸਿੰਘ ਔਰ ਪਵਨ ਪੁੱਤਰ ਜਗਮਉਨ ਸਿੰਘ ਵਾਸੀ ਬਲੈਡ ਬਲੇਡ ਰੋਡ ਪਖੀਵਿੰਡ ਅਤੇ ਲਾਪਰੀ ਸਿੰਘ ਉਰਫ ਲਵ ਵਾਰਡ ਨੰਬਰ 5 ਨੇੜੇ ਚੌਪੜਾ ਹਸਪਤਾਲ ਪਖੀਵਿੰਡ ਨੂੰ ਜਿਹੜਾ ਇਸ ਮੁਕਦਮੇ ਦੇ ਵਿੱਚ ਗ੍ਰਫਤਾਰ ਕੀਤਾ ਗਿਆ ਔਰ ਇਹਨਾਂ ਤੋਂ ਰਿਐਕਟਿਵ ਆ ਰਿਕਵਰ ਕੀਤੀ ਗਈ ਇਹ ਜਿਹੜੇ ਇਹਦੇ ਨਾਲ ਦੇ ਜਿਹੜਾ ਪ੍ਰੇਮਪਾਲ ਸਿੰਘ ਦੋਸ਼ੀ ਆ ਉਹਦੀ ਮੌਤ ਹੋ ਚੁੱਕੀ ਆ ਅਤੇ ਦੋ ਦੋਸ਼ੀ ਅਕਾਸ਼ਦੀਪ ਸਿੰਘ, ਆਕਾਸ਼ਦੀ ਮਸੀਹ ਅਤੇ ਗੁਰਵਿੰਦਰ ਸਿੰਘ ਉਰਫ ਹਰਮਨ ਜਿਹੜੇ ਕਿ ਆਲਰੇਡੀ ਜਿਹੜੇ ਸਿਵਲ ਅੰਡ ਥਾਣੇ ਦੇ ਵਿੱਚ ਜਿਹੜੇ ਆ ਗ੍ਰਫਤਾਰ ਹੋ ਚੁੱਕੇ ਨੇ ਜਿਨ੍ਹਾਂ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾਈਆਂ ਸੀ ਇਹ ਸ਼ਹਿਰ ਦੇ ਇੱਥੇ ਘੁੰਮ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਨੂੰ ਗ੍ਰਫਤਾਰ ਕਰਨ ਦੇ ਨਾਲ ਸ਼ਹਿਰ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਸਾਡੀਆਂ ਉਹ ਜਿਹੜੇ ਮਕਦਮੇ 300 ਹੋਏ ਨੇ ਜਿਨ੍ਹਾਂ ਦੇ ਕੋਲੋਂ ਜਿਹੜੀਆਂ ਰਿਕਵਰੀ ਕੀਤੀਆਂ ਗਈਆਂ ਨੇ ਇਹਨਾਂ ਦੇ ਸਾਥੀ ਜਿਹੜੇ ਆ ਜਿਨ੍ਹਾਂ ਨੇ ਕਿ ਜਿਹੜਾ ਜਿਹੜਾ ਕਿਸਫੰਡ ਲਿਖਿਆ ਸੀ ਜਿਨ੍ਹਾਂ ਕੋਲ ਬਾਹਰੋਂ ਪੈਸੇ ਆਉਂਦੇ ਉਹਦੇ ਤਹਿਤ ਇਹਨਾਂ ਨੇ ਜਿਹੜੇ ਕ੍ਰਾਈਮ ਨੂੰ ਇੰਤਜ਼ਾਮ ਹੁੰਦਾ ਸੀ ਜਿਹੜਾ ਕ੍ਰਾਈਮ ਜਿਹੜਾ ਉਹ ਕਰਦੇ ਸੀ ਸ਼ਹਿਰ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਾ ਕਾਫੀ ਜਿਹੜੀ ਸ਼ਾਂਤੀ ਪਈ ਗਈ ਅਤੇ ਕਾਫੀ ਮੁਕੱਦਮੇ ਜਿਹੜੇ ਟਰੇਸ ਕੀਤੇ